ਅੱਜ ਜਿਹੜਾ ਰੌਲਾ ਪਿਆ ਖੜ੍ਹਾ ਵੀ ਕੰਗਨਾ ਰਣੌਤ ਦੇ ਇੱਕ ਸਾਡੇ ਪੰਜਾਬ ਦੀ ਬੀਬੀ ਨੇ, ਕੁਲਵਿੰਦਰ ਕੌਰ ਨੇ ਥੱਪੜ ਮਾਰਿਆ। ਉਹ ਸਾਰੇ ਮੀਡੀਆ ਚੈਨਲ ਆ ਜਿਹੜੇ, ਮਤਲਬ ਕੁਝ ਕੁ ਪੇਜ ਬਣੇ ਹੋਏ ਆ ਲੋਕਾਂ ਵੱਲੋਂ, ਉੱਥੇ ਕਹੀ ਜਾਂਦੇ ਆ ਵੀ ਭਾਈ ਸਾਡੀ ਭੈਣ ਨੇ ਕੰਗਨਾ ਰਣੌਤ ਦੀ ਲਿਆਂਦੀ ਅਕਲ ਟਿਕਾਣੇ, ਐਂ ਲਿਆਂਦਾ, ਉਹ ਲਿਆਂਦਾ। ਇਹ ਮੇਰੇ ਭਰਾਵੋ, ਜੇ ਚਪੇੜੇ ਮਾਰਿਆਂ ਨਾਲ ਅਕਲ ਟਿਕਾਣੇ ਆਉਂਦੀ ਹੁੰਦੀ ਨਾ, ਤੇ ਕੀ ਦਾ ਕੁਛ ਹੋ ਜਾਂਦਾ। ਮੇਰੀਆਂ ਗੱਲਾਂ ਤੁਹਾਨੂੰ ਗਲਤ ਜ਼ਰੂਰ ਲੱਗਣਗੀਆਂ, ਪਰ ਇਹ ਗੱਲ ਯਾਦ ਰੱਖ ਲਓ ਕਿ ਆਪਣੇ ਹਸ਼ਰ ਬੁਰੇ ਹੋ ਜਾਣਗੇ। ਉਹ ਹਸ਼ਰ ਬੁਰੇ ਕਿਵੇਂ ਹੋਣੇ ਆ, ਸੁਣ ਲਓ ਗੱਲ। ਸਾਡੇ ਪੱਲੇ ਕੱਖ ਨਹੀਂ। ਸਾਡੇ MLA, MP ਸਭ ਦਿੱਲੀ ਦੇ ਅੰਡਰ ਚੱਲਦੇ ਆ, ਸਾਡੇ ਕੋਲ ਕੱਖ ਨਹੀਂ ਗਾ। ਸਾਡੀ ਜਿਹੜੀ ਅਫਸਰਸ਼ਾਹੀ ਆ, ਚਾਹੇ ਉਹ ਸਾਡੇ ਪੰਜਾਬ ਦੇ ਪੱਗਾਂ ਵਾਲੇ, ਚਾਹੇ ਕੋਈ ਉਹ ਸਿਪਾਹੀ ਤੋਂ ਲੈ ਕੇ SHO, DSP ਤੱਕ ਦੇ, ਜਦੋਂ ਸਰਕਾਰ ਦੇ ਹੁਕਮ ਆਉਂਦੇ ਆ, ਸਾਡੀਆਂ ਹੀ ਧੀਆਂ ਭੈਣਾਂ ਤੇ ਲਾਠੀ ਚਾਰਜ ਹੋ ਜਾਂਦੇ ਆ। ਤੁਹਾਨੂੰ ਹਲੇ ਤੱਕ ਵੀ ਸਮਝ ਨਹੀਂ ਆਈ ਵੀ ਪੰਜਾਬ ਕੋਲ ਕੋਈ ਪਾਵਰ ਨਹੀਂ। ਫਿਰ ਔਰ ਸਾਡੇ ਹੀ ਮੰਤਰੀਆਂ ਦੇ ਹੱਥੋਂ ਆ ਜਿਹੜੇ ਕਹਿ ਲਓ ਕਿਸਾਨੀ ਮਜ਼ਦੂਰੀ ਦਾ ਘਾਣ ਹੋਣਾ, ਹੌਸਪੀਟਲਾਂ ਦੇ ਵਿੱਚ ਬਿਨਾਂ ਇਲਾਜ ਤੋਂ ਮੌਤਾਂ ਹੋਣੀਆਂ, ਇੱਥੇ ਵੀ ਸਾਡਾ ਘਾਣ ਹੁੰਦਾ। ਤੁਸੀਂ ਸੋਚ ਲੈਂਦੇ ਆ ਕਿਤੇ ਮੁੱਖ ਮੰਤਰੀ ਜਿਹੜਾ ਬੈਠਾ ਹੁੰਦਾ ਉਹ ਤੁਹਾਡੀ ਜਾਤ ਦਾ, ਤੁਹਾਡੇ ਧਰਮ ਦਾ, ਪਰ ਜ਼ਿਆਦਾਤਰ ਸਿੱਖਾਂ ਦੇ ਨਾਲ ਅੱਤਿਆਚਾਰ ਔਰ ਜਿਹੜੇ ਕਿਸਾਨ ਭਾਈਚਾਰਾ ਉਹੀ ਆਤਮ ਹੱਤਿਆ ਕਰਕੇ ਇਸ ਦੁਨੀਆ ਤੋਂ ਜਾਂਦੇ ਆ। ਹੁਣ ਜੇਕਰ ਇਹ ਗੱਲਾਂ ਗਲਤ ਲੱਗਣ ਭਾਈ, ਤੁਹਾਡੇ ਕੋਲੋਂ ਦੋਨੇ ਹੱਥ ਜੋੜ ਕੇ ਮਾਫੀ ਚਾਹੁੰਨਾ, ਪਰ ਗੱਲਾਂ ਸੱਚੀਆਂ। ਜੇਕਰ ਸਾਡੀ ਭੈਣ ਕੁਲਵਿੰਦਰ ਕੌਰ ਨੂੰ ਇਹ ਲੱਗਦਾ ਵੀ ਉਹਦੇ ਥੱਪੜ ਮਾਰ ਕੇ ਸਾਡੇ ਬਦਲੇ ਪੂਰੇ ਹੋ ਗਏ ਆ, ਇਹ ਦਰਅਸਲ ਗਲਤ ਗੱਲ ਆ। ਜੇ ਸਾਡੀਆਂ ਉੱਥੇ ਕਿਸਾਨੀ ਅੰਦੋਲਨ ਵੇਲੇ ਬੀਬੀਆਂ ਭੈਣਾਂ ਬੈਠੀਆਂ ਸੀ, ਅਸੀਂ ਵੀ ਉੱਥੇ ਜਾਂਦੇ ਰਹੇ ਆ, ਜਿਹੜੇ ਕਹਿ ਲਓ ਮੈਂ ਚਾਰ ਪੰਜ ਵਾਰੀ ਗਿਆ ਦਿੱਲੀ ਧਰਨੇ ਤੇ, ਪਰ ਉਸ ਟਾਈਮ ਤੇ ਕੀ ਦਿੱਕਤ ਆ, ਜੇਕਰ ਉੱਥੋਂ ਨਿਕਲ ਕੇ ਕਿਸਾਨ ਜਥੇਬੰਦੀਆਂ ਜਿਹੜੇ ਐਕਟਰ ਉਸ ਸਮੇਂ ਬੋਲਦੇ ਸੀ, ਅੱਜ ਉਹ BJP ਦੇ ਵਿੱਚ ਹੋ ਗਏ, ਜਾਂ ਤਾਂ ਉੱਥੋਂ ਆ ਕੇ ਉਹ ਵਿਅਕਤੀ MP MLA ਬਣਦੇ ਅੱਜ, ਤਾਂ ਤਾਂ ਭਾਈ ਮੈਂ ਮੰਨਦਾ ਵੀ ਤੁਹਾਡੇ ਹੱਥਾਂ ਦੇ ਵਿੱਚ ਪਾਵਰ ਆ, ਔਰ ਤੁਹਾਡੇ ਕੋਲ ਪਾਵਰ ਕੁਛ ਨਹੀਂ। ਹੁਣ ਬੀਬੀ ਹੋ ਸਕਦਾ ਵੀ ਉਹ ਡਿਊਟੀ ਤੋਂ ਵੀ ਉਹ ਆਪਦੇ ਹੱਥ ਧੋਣ, ਯਾਦ ਰੱਖ ਲਓ, ਸਸਪੈਂਡ ਹੋਣਗੇ। ਪਰ ਸਾਡੇ ਕਹੀ ਕੀ ਜਾਂਦੇ ਆ, ਸਮਝਾਉਣ ਵਾਲੇ ਘੱਟ ਆ, ਪਵਾੜੇ ਪਾਉਣ ਵਾਲੇ ਜ਼ਿਆਦੇ ਆ ਵੀ ਬਹੁਤ ਚੰਗਾ ਕੀਤਾ, ਬਹੁਤ ਚੰਗਾ ਕੀਤਾ। ਮੈਂ ਕਹੂੰਗਾ ਬਾਈ ਜੀ, ਬਹੁਤ ਮਾੜਾ ਕੀਤਾ। ਸਾਡੇ ਪੰਜਾਬ ਦੇ ਹੱਥਾਂ ਦੇ ਵਿੱਚ ਪਹਿਲਾਂ ਪਾਵਰ ਲੈ ਲਓ, ਤੁਹਾਡੇ MLA ਬਣਾ ਲਓ, ਤੁਹਾਡੇ MP ਬਣਾ ਲਓ, ਤੁਹਾਡੇ ਅਫਸਰ ਬਣਾ ਲਓ, ਔਰ ਸਾਨੂੰ ਇਹ ਜਿਹੜੀਆਂ ਉਹ ਲੜਾਈਆਂ ਲੜਦੇ ਆ, ਤੁਹਾਨੂੰ ਉਹ ਲੜਾਈਆਂ ਲੜਨ ਦੀ ਲੋੜ ਆ, ਨਾ ਕਿ ਹੱਥੋਂ ਪਾਈ ਹੋਣ ਦੀ। ਉਹਨਾਂ ਕੋਲ ਪਾਵਰਾਂ, ਅੱਜ ਕੰਗਨਾ ਰਣੌਤ ਐਮਪੀ ਬਣੀ ਆ, ਜੇਕਰ ਬੀਬੀ ਕੁਲਵਿੰਦਰ ਕੌਰ ਵੀ ਐਮਪੀ ਹੁੰਦੀ ਤਾਂ ਮੂੰਹ ਤੋੜ ਜਵਾਬ ਲੋਕ ਸਭਾ 'ਚ ਦੇ ਸਕਦੇ ਸੀ। ਪਰ ਉਸ ਟਾਈਮ ਤੇ ਵੋਟਾਂ ਪਾਉਣ ਵਾਰੀ ਅਸੀਂ ਜਿਤਾ ਦਿੰਨੇ ਆ ਬੀਜੇਪੀ ਦੇ ਐਮਪੀ, ਜਿਤਾ ਦਿੰਨੇ ਆ ਪਾਰਟੀਆਂ ਦੇ ਐਮਪੀ। ਉਸ ਟਾਈਮ ਤੇ ਤਾਂ ਤੁਸੀਂ ਪੰਜਾਬ ਨੂੰ ਭੁੱਲ ਜਾਂਦੇ ਆ, ਕਿਸਾਨੀ ਨੂੰ ਭੁੱਲ ਜਾਂਦੇ ਆ, ਔਰ ਜਦੋਂ ਇਹੋ ਜਿਹੀ ਬਿਪਤਾ ਆਉਂਦੀ ਆ, ਫੇਰ ਤੁਸੀਂ ਇਕੱਠੇ ਹੋ ਜਾਂਦੇ ਆ। ਪਿੰਡਾਂ ਦੇ ਵਿੱਚ ਸਕੇ ਭੈਣ ਭਾਈ ਪਾਰਟੀਆਂ ਦੇ ਵਿੱਚ ਵੰਡੇ ਜਾਂਦੇ ਆ, ਉਸ ਟਾਈਮ ਤੇ ਤੁਹਾਡਾ ਭਾਈਚਾਰਾ ਟੁੱਟ ਜਾਂਦਾ। ਤੁਸੀਂ ਕਦੇ ਆਪਸ ਵਿੱਚ ਇਕੱਠਾ ਹੋ ਕੇ ਕਦੇ ਕੋਈ ਆਪਦਾ ਐਮਪੀ ਨਹੀਂ ਬਣਾਇਆ। ਇਹ ਗੱਲ ਖਡੂਰ ਸਾਹਿਬ ਵਾਲਿਆਂ ਦੀ ਮੈਂ ਦਾਦ ਦਿੰਨਾ, ਜਿਹੜਾ ਅੱਜ ਉਹਨਾਂ ਨੇ ਅੰਮ੍ਰਿਤਪਾਲ ਨੂੰ ਜਿਤਾਤਾ ਵੀ ਉਹ ਦੱਸਤਾ ਭਾਈ ਅਸੀਂ ਇਕੱਠੇ ਆ। ਹੁਣ ਅੱਗੋਂ ਭਾਈ ਅੰਮ੍ਰਿਤਪਾਲ ਜੀ ਤੇ ਆ ਵੀ ਪੰਜਾਬ ਨੂੰ ਲੈ ਕੇ ਕੀ ਦਿੰਦੇ ਆ, ਕੀ ਖਡੂਰ ਸਾਹਿਬ ਤੋਂ ਚਿੱਟਾ ਸੱਟਾ ਇਹ ਸਭ ਕੁਝ ਬੰਦ ਹੁੰਦਾ ਤਾਂ ਬੱਲੇ ਬੱਲੇ ਆ। ਉੱਥੋਂ ਜਿਹੜੇ ਕਹਿ ਲਓ ਸਾਨੂੰ ਉਹਨਾਂ ਨਾਲ ਲੜਨ ਦੀ ਲੋੜ ਨਹੀਂ। ਇਹ ਬੀਬੀ ਕੁਲਵਿੰਦਰ ਕੌਰ ਵਰਗੀਆਂ ਭੈਣਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਾਡੇ ਪੱਲੇ ਨਾ ਤਾਂ ਕੋਈ ਸਾਡਾ ਖੜਨ ਵਾਲਾ ਐਮਪੀ ਆ, ਨਾ ਕੋਈ ਸਾਡੇ ਨਾਲ ਖੜਨ ਵਾਲਾ ਸਾਡਾ ਕੋਈ ਮੁੱਖ ਮੰਤਰੀ ਆ। ਉਹ ਬੋਲੀ ਸਾਰੀ ਦਿੱਲੀ ਦੀ ਬੋਲਦੇ ਆ। ਇਸ ਕਰਕੇ ਭਾਈ ਜੋ ਜਿਹਾ ਕੋਈ ਫੈਸਲਾ ਲੈਣਾ ਹੁੰਦਾ ਤੇ ਫੈਸਲਾ ਸੋਚ ਸਮਝ ਕੇ ਲਿਆ ਕਰੋ। ਠੀਕ ਆ, ਹੁਣ ਕਿਸਾਨ ਜਥੇਬੰਦੀਆਂ, ਬਹੁਤ ਸਾਰੀਆਂ ਜਥੇਬੰਦੀਆਂ ਉਸ ਬੀਬੀ ਦਾ ਸਾਥ ਦੇਣਗੀਆਂ, ਪਰ ਮੈਂ ਅੱਗੇ ਤੋਂ ਬੇਨਤੀ ਕਰਦਾ ਕਿ ਭਾਈ ਸਾਹਿਬ, ਇਹੋ ਜਿਹਾ ਕੰਮ ਕਿਸੇ ਨੂੰ ਨਹੀਂ ਕਰਨਾ ਚਾਹੀਦਾ। ਉਹਦਾ ਕਾਰਨ ਕੀ ਆ ਕਿ ਜੇ ਉਹ ਬੀਬੀ ਬੋਲਦੀ ਰਹੀ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਉਹ ਬੋਲਦੀ ਕਿਸਾਨਾਂ ਨੂੰ ਬਹੁਤ ਮਾੜਾ ਰਹੀ ਆ, ਬਹੁਤ ਬੀਬੀਆਂ ਨੂੰ ਬੁਰਾ ਭਲਾ ਬੋਲਦੀ ਰਹੀ ਆ, ਉਹਨੂੰ ਮੂੰਹ ਤੋੜ ਜਵਾਬ ਮਿਲਣਾ ਚਾਹੀਦਾ ਸੀ। ਪਰ ਜਿਹੜਾ ਮੂੰਹ ਤੋੜ ਜਵਾਬ ਆ, ਉਹ ਥੱਪੜਾਂ ਦੇ ਨਾਲ ਨਹੀਂ ਮਿਲਣਾ ਚਾਹੀਦਾ ਸੀ। ਉਹ ਜਿਵੇਂ ਨਾ ਗੱਲੀਂ ਗੱਲੀਂ ਕਹਿੰਦੇ ਨਾ ਭਿਉਂ ਭਿਉਂ ਮਾਰਨੀਆਂ, ਉਵੇਂ ਭਿਉਂ ਭਿਉਂ ਮਾਰਨੀਆਂ ਚਾਹੀਦੀਆਂ ਸੀ। ਪਰ ਹੁਣ ਇਸ ਟਾਈਮ ਉਹ ਸਾਡੇ ਤੇ ਹੀ ਕਾਨੂੰਨ ਸਾਰਾ ਗਲਤ ਹੋ ਜਾਣਾ। ਹਾਂ, ਹਾਲਾਂਕਿ ਇਹ ਵੀ ਸੁਣੋ, ਜਿਸ ਟਾਈਮ ਤੇ ਕਿਸਾਨਾਂ ਤੇ ਗੱਡੀਆਂ ਚੜ੍ਹਾਈਆਂ ਜਾਂਦੀਆਂ, ਜਿਵੇਂ ਯੂਪੀ ਦੇ ਵਿੱਚ ਸਾਡੇ ਨਾਲ ਕੋਈ ਵੀ ਅੱਤਿਆਚਾਰ ਹੋ ਜੇ, ਆਪਾਂ ਧਰਨੇ ਲਾ ਕੇ ਮਹੀਨਾ, 2 ਮਹੀਨੇ, 3 ਮਹੀਨੇ, 4 ਮਹੀਨੇ, 5 ਮਹੀਨੇ ਬੈਠੇ ਰਹਿੰਦੇ ਆ, ਸਾਨੂੰ ਇਨਸਾਫ ਤਾਂ ਵੀ ਨਹੀਂ ਮਿਲਦਾ। ਜੇ ਤੁਸੀਂ ਲੜਾਈ ਲੜਨੀ ਆ ਉਹਨਾਂ ਦੇ ਖਿਲਾਫ ਜਿਹੜੇ ਤੁਹਾਨੂੰ ਮਾਰੀ ਜਾਂਦੇ ਆ, ਤਾਂ ਫਿਰ ਸਕੂਲਾਂ ਦੀ ਲੜਾਈ ਲੜੋ, ਫਿਰ ਤੁਸੀਂ ਹਸਪੀਟਲਾਂ ਵਾਸਤੇ ਲੜਾਈ ਲੜੋ, ਸਿਹਤ, ਸਿੱਖਿਆ, ਰੁਜ਼ਗਾਰ ਵਾਸਤੇ ਲੜਾਈ ਲੜੋ। ਜਦੋਂ ਇਹ ਤਿੰਨੇ ਚੀਜ਼ਾਂ ਤੁਹਾਡੇ ਕੋਲ ਹੋਈਆਂ, ਤੁਹਾਨੂੰ ਕਿਸੇ ਪਾਰਟੀ ਦੇ ਅੱਗੇ ਹੱਥ ਜੋੜਨ ਦੀ ਲੋੜ ਨਹੀਂ ਪੈਣੀ। ਪਾਵਰਾਂ ਪੰਜਾਬ ਵਾਲੇ ਵੀ ਉਹਨਾਂ ਨੂੰ ਦੇ ਦਿੰਦੇ ਆ।
ਅੱਜ ਜਿਹੜੇ ਕਲਾਕਾਰ ਉਹਨਾਂ ਦਾ ਸਾਥ ਦਿੰਦੇ ਸੀ, ਸਾਡਾ ਸਾਥ ਦਿੰਦੇ ਸੀ ਕਿਸਾਨਾਂ ਮਜ਼ਦੂਰਾਂ ਦਾ, ਅੱਜ ਉਹ ਜਾ ਕੇ ਉਹਨਾਂ ਦੀ ਝੋਲੀ 'ਚ ਨੱਚਦੇ ਫਿਰਦੇ ਆ। ਉਹਨਾਂ ਬਾਰੇ ਤੁਸੀਂ ਕੀ ਕਹੋਗੇ? ਜਦੋਂ ਭਾਈ ਸਾਡੇ ਇਹ ਗੱਲਾਂ ਮੇਰੀਆਂ ਗਲਤ ਲੱਗਣਗੀਆਂ ਤੁਹਾਨੂੰ, ਯਾਦ ਰੱਖ ਲਓ, ਮੈਂ ਅੱਜ ਵੀ ਕਹਿਣਾ ਇਹ ਗੱਲ, ਪਰ ਇੱਕ ਗੱਲ ਯਾਦ ਰੱਖ ਲਓ, ਅੱਜ ਕਿਸੇ SHO ਨੂੰ ਫੋਨ ਆ ਜੇ ਕਿ ਜਾ ਉੱਥੇ ਧਰਨਾ ਲੱਗਿਆ ਪਿਆ ਕਿਸਾਨਾਂ ਦਾ, ਲਾਠੀ ਚਾਰਜ, ਉੱਥੇ ਲਾਠੀ ਚਾਰਜ ਹੁੰਦੇ ਕਿ ਨਹੀਂ ਹੁੰਦੇ? ਨਾਲੇ ਪੱਗਾਂ ਵਾਲੇ ਕਰਦੇ ਆ ਪੱਗਾਂ ਵਾਲਿਆਂ ਤੇ। ਦੱਸੋ ਜੇ ਗੱਲ ਝੂਠ ਆ ਤਾਂ। ਉੱਥੇ ਤੁਹਾਡੇ ਹੀ DSP ਹੁੰਦੇ ਆ, ਤੁਹਾਡੇ ਹੀ SHO ਹੁੰਦੇ ਆ, ਕਹਿਣ ਨੂੰ ਉਹ ਤੁਹਾਡੀ ਜਾਤ ਦੇ, ਤੁਹਾਡੇ ਧਰਮ ਦੇ ਹੁੰਦੇ ਆ, ਤੁਹਾਡੇ ਪੰਜਾਬ ਦੇ ਹੁੰਦੇ ਆ, ਪਰ ਉਹਨਾਂ ਦੇ ਹੱਥਾਂ 'ਚ ਇੰਨੀ ਪਾਵਰ ਨਹੀਂ ਹੁੰਦੀ ਕਿ ਕਿਸੇ ਉਹ ਗ੍ਰਹਿ ਮੰਤਰੀ ਨੂੰ ਜਾਂ ਮੁੱਖ ਮੰਤਰੀ ਨੂੰ ਜਾਂ ਕਿਸੇ MLA ਨੂੰ ਇਹ ਕਹਿ ਦੇਣ ਕਿ ਯਾਰ ਇਹ ਸਾਡੇ ਸਿੱਖ ਆ, ਸਾਡੇ ਫਲਾਨੀ ਜਾਤ ਦੇ ਬੰਦੇ, ਅਸੀਂ ਇਹਨਾਂ ਤੇ ਹੱਥ ਨਹੀਂ ਚੱਕਾਂਗੇ, ਆਪਦੇ ਹੱਕਾਂ ਦੀ ਲੜਾਈ ਲੜਦੇ ਫਿਰਦੇ ਆ। ਕੋਈ ਨਹੀਂ ਕਹਿੰਦਾ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਇਹੋ ਜਿਹੀਆਂ ਭੈਣ ਕੁਲਵਿੰਦਰ ਕੌਰ ਦੇ ਜਿੰਨੀਆਂ ਵੀ ਇਹਦੇ ਨਾਲ ਦੀਆਂ ਭੈਣਾਂ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ, ਇਕੱਠੀਆਂ ਹੋ ਜਾਓ, ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀਆਂ ਤਿਆਰ ਕਰੋ, MLA MP ਦੀਆਂ ਸੀਟਾਂ ਲੜੋ। ਇਹ ਭਾਈ ਲੜਾਈ ਤੁਸੀਂ ਲੋਕ ਸਭਾ 'ਚ ਜਾ ਕੇ ਲੜੋ। ਤੁਹਾਡੇ ਕੋਲ ਗੱਲਾਂ ਦੇ ਛਿੱਤਰ ਹੋਣੇ ਚਾਹੀਦੇ ਆ। ਜਿਹੜਾ ਆਪਾਂ ਕਿਸੇ ਤੇ ਹੱਥ ਚੱਕਦੇ ਆ, ਜਿਹੜੀ ਨੌਕਰੀ ਦਿੱਤੀ ਹੋਈ ਆ ਭੈਣ ਕੁਲਵਿੰਦਰ ਕੌਰ ਨੂੰ, ਉਹ ਵੀ ਨੌਕਰੀ ਕਿਹਦੀ ਆ? ਸਰਕਾਰ ਦੀ ਨੌਕਰੀ ਆ। ਉਹ ਸਰਕਾਰ ਦੀ ਨੌਕਰੀ ਆ ਜਿਨ੍ਹਾਂ ਦੇ ਅੱਜ ਜਿਨ੍ਹਾਂ ਦੀ ਪਾਰਟੀ ਦੇ ਵਰਕਰ ਤੇ ਉਹਨਾਂ ਨੇ ਹੱਥ ਚੱਕਤਾ, ਅੱਜ ਜਿਹੜੀ MP ਤੇ ਹੱਥ ਚੱਕਤਾ। ਤੁਹਾਡੇ ਹੱਥਾਂ 'ਚ ਪਾਵਰ ਲਓ ਪਹਿਲਾਂ, ਤੁਹਾਡੇ ਹੱਥਾਂ 'ਚ ਪਾਵਰ ਹੈ ਨਹੀਂ ਗੀ। ਹੰਸਰਾਜ ਦੀ ਇਹ ਗੱਲ ਬਹੁਤ ਵਧੀਆ ਲੱਗੀ ਸੀ ਮੈਨੂੰ, ਅੱਜ ਤੋਂ 10-12 ਦਿਨ ਪਹਿਲਾਂ ਦੀ ਆ, ਜਦੋਂ ਕਿਹਾ ਸੀ ਬਾਲਮੀਕ ਸ਼ਕਤੀ, ਉਹ ਕਹਿੰਦਾ ਸੀ ਕਿਹੜੀ ਸ਼ਕਤੀ ਹੈ ਤੁਹਾਡੇ ਕੋਲ? ਪਹਿਲਾਂ IPS ਬਣਾਓ, ਪਹਿਲਾਂ ਮੰਤਰੀ ਬਣਾਓ। ਗੱਲ ਉਹਦੀ ਕਿਤੇ ਸਹੀ ਸੀ, ਜਿੱਥੇ ਸਹੀ ਗੱਲ ਉਹਨੂੰ ਮੈਂ ਸਹੀ ਕਹੂੰਗਾ। ਪਰ ਭਾਈ ਇਹ ਮੇਰੀਆਂ ਗੱਲਾਂ ਦਾ ਵਿਰੋਧ ਕਰਨਾ ਨਹੀਂ ਬਣਦਾ, ਇਹ ਗੱਲਾਂ ਨੂੰ ਸੋਚਣ ਤੇ ਇਹਨੂੰ ਸੋਚਣ ਦੀ ਥੋੜ੍ਹੀ ਜਿਹੀ ਉਹ ਕਰੋ। ਔਰ ਜਿਹੜੇ ਭਾਈ ਸਿੱਖਾਂ ਨੂੰ, ਕਿਸਾਨਾਂ ਨੂੰ, ਮੁਸਲਮਾਨਾਂ ਨੂੰ, ਈਸਾਈਆਂ ਨੂੰ, ਜਿਨ੍ਹਾਂ ਨੂੰ ਵੀ ਮਾੜਾ ਬੋਲਦੇ ਆ, ਹਿੰਦੂ, ਮੁਸਲਮ, ਸਿੱਖ, ਈਸਾਈ, ਜਿੰਨੇ ਸਾਡੇ ਭੈਣ ਭਾਈਆਂ ਨੂੰ ਕਿਸੇ ਜਾਤ ਧਰਮ ਤੇ ਮਾੜਾ ਬੋਲਦੇ ਆ, ਚਾਹੇ ਉਹ ਕੋਈ ਕਿਸੇ ਪਾਰਟੀ ਨਾਲ ਜੁੜਿਆ ਹੋਇਆ, ਚਾਹੇ ਉਹ ਕਿਸੇ ਧਨਾਢ ਵਿਅਕਤੀ ਆ, ਕਿਸੇ ਚੰਗੇ ਪੈਸੇ ਦੇ ਨਾਲ ਜੁੜਿਆ ਹੋਇਆ, ਭਾਈ ਇਹ ਜਾਤਾਂ ਪਾਤਾਂ ਦਾ, ਧਰਮ ਦਾ ਰੌਲਾ ਮੁਕਾਉਣਾ ਸ਼ੁਰੂ ਕਰੋ, ਨਾ ਕਿ ਇੱਕ ਦੂਜੇ ਨੂੰ ਲੜਾਉਣਾ ਸ਼ੁਰੂ ਕਰੋ। ਲੜਾਈ ਬਹੁਤ ਚੱਲਦੀ ਆ ਰਹੀ ਆ, ਇਹਨੂੰ ਕਿਤੇ ਨਾ ਕਿਤੇ ਖਤਮ ਕਰੋ। ਸਾਰੇ ਭਾਈ ਭੈਣ ਆ, ਜਦੋਂ ਤੁਹਾਡੀ ਲੱਕੜਾਂ ਜਾਤ ਨਹੀਂ ਪੁੱਛਦੀਆਂ, ਜਦੋਂ ਤੁਹਾਡੀ ਰੋਟੀ ਜਾਤ ਨਹੀਂ ਪੁੱਛਦੀ, ਤੁਹਾਡਾ ਕੱਪੜਾ ਜਾਤ ਨਹੀਂ ਪੁੱਛਦਾ, ਫਿਰ ਤੁਸੀਂ ਜਾਤਾਂ ਪਾਤਾਂ ਦੇ ਵਿੱਚ ਰੌਲੇ ਨਾ ਪਾਓ। ਤੇ ਭਾਈ ਤੁਸੀਂ ਇਹੋ ਜਿਹੇ ਬਿਆਨਬਾਜ਼ੀਆਂ, ਜਿਹੜੇ ਮੰਤਰੀ ਆ, ਜਿਵੇਂ ਆ ਕੰਗਣਾ ਰਣੌਤ ਵਰਗੇ, ਅੱਜ ਇਹਨਾਂ ਨੂੰ ਟਿਕਟ ਦੇ ਕੇ MP ਬਣਾ ਕੇ ਇੱਥੋਂ ਸਾਬਤ ਕਰਤਾ ਕਿ ਭਾਈ BJP ਨੂੰ ਆਪਦੇ ਵਰਕਰ ਪਿਆਰੇ ਆ, ਨਾ ਕਿ ਬੋਲ ਬਾਣੀ। ਬਾਕੀ ਇਹ ਗੱਲਾਂ ਸਮਝਣ ਦੀ ਲੋੜ ਆ, ਸਮਝੋਗੇ ਪਤਾ ਲੱਗੂਗਾ। ਐਵੇਂ ਮੈਂ ਵੀ ਪੰਪ ਲਾ ਦਾਂ, ਸ਼ਾਬਾ ਭੈਣ ਕੁਲਵਿੰਦਰ ਕੌਰ, ਠੋਕ ਕੇ ਰੱਖ ਇਹਨਾਂ ਨੂੰ, ਮਾਰ ਇਹਨਾਂ ਦੇ ਚਾਰ, ਤੇ ਮੈਂ ਤਾਂ ਘਰੇ ਬੈਠੇ ਨੇ ਕਹਿਣਾ।
ਜਦੋਂ ਉੱਥੇ ਪਰਚੇ ਪੈਣੇ, ਮੈਂ ਨਹੀਂ ਜਾਣਾ। ਪੰਪ ਨਾ ਮਾਰੋ ਕਿਸੇ ਨੂੰ, ਸਿੱਧੀ ਗੱਲ ਕਹੋ ਜਿਹੜੀ ਕਹਿਣ ਵਾਲੀ ਬਣਦੀ ਵੀ ਬੀਬੀ, ਪਹਿਲਾਂ ਉਹਨਾਂ ਦੀ ਨੌਕਰੀ ਛੱਡੋ, ਉਹਨਾਂ ਦੀਆਂ ਰੋਟੀਆਂ ਤੇ ਪਲਦੇ ਫਿਰਦੇ ਆ ਆਪਾਂ। ਇਹ ਸੱਚਾਈ ਗੱਲ ਆ, ਕੋਈ ਗੱਲ ਨੂੰ ਝੂਠ ਨਹੀਂ ਗੌਲ ਸਕਦਾ। ਜਦੋਂ ਉੱਤੋਂ ਹੁਕਮ ਆਉਣਗੇ, ਕੰਮ ਆਪਾਂ ਉਹ ਕਰਨੇ ਆ। ਫਿਰ ਵੀ ਬੀਬੀ ਨੂੰ ਮੈਂ, ਇਹੋ ਜਿਹੀਆਂ ਬੀਬੀਆਂ ਨੂੰ ਬੇਨਤੀ ਕਰਦਾ ਕਿ ਠੰਡੇ ਚੱਲੋ, ਰਾਜਨੀਤੀ ਪਾਵਰ ਆਪਦੇ ਹੱਥਾਂ ਦੇ ਵਿੱਚ ਲਓ। ਤੇ ਪੰਜਾਬ ਦੇ ਐਮਐਲਏ ਐਮਪੀਆਂ ਨੂੰ ਬੇਨਤੀ ਕਰਦਾ, ਯਾਰ ਤੁਹਾਨੂੰ ਅਸੀਂ ਐਮਐਲਏ ਐਮਪੀ ਬਣਾਉਂਦੇ ਆ, ਸਾਡੀ ਬੋਲੀ ਬੋਲ ਦਿਓ ਲੋਕ ਸਭਾ ਤੇ ਵਿਧਾਨ ਸਭਾ ਵਿੱਚ ਜਾ ਕੇ, ਪੰਜਾਬ ਚੋਂ ਚਿੱਟਾ ਖਤਮ ਕਰ ਦਿਓ, ਬੇਰੁਜ਼ਗਾਰੀ ਖਤਮ ਕਰ ਦਿਓ, ਵੀਜ਼ੇ ਲੱਗਣੇ ਬੰਦ ਕਰਾ ਦਿਓ। ਤੁਹਾਡੇ ਅੱਗੇ ਬੇਨਤੀ ਆ, ਧਰਨੇ ਲੱਗਣੇ ਬੰਦ ਕਰਾ ਦਿਓ। ਸਾਰਿਆਂ ਨੂੰ ਹੱਕ ਬਰਾਬਰ ਦੇ ਮਿਲਣੇ ਚਾਹੀਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਭਾਈ ਮੇਰੀਆਂ ਗੱਲਾਂ ਕਿਸੇ ਨੂੰ ਕੌੜੀਆਂ ਲੱਗੀਆਂ ਹੋਣ, ਉਹਦੇ ਵਾਸਤੇ ਦੋਨੇ ਹੱਥ ਜੋੜ ਕੇ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।